ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ ਜੀਓ। ਸਭ ਸੰਗਤ ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਦੁਰਲਭ ਮਾਨਸ ਦੇਹ ਓਏ ਸੱਜਣਾ, ਆਖਰ ਹੋਣੀ ਖੇਹ ਓਏ ਸੱਜਣਾ। ਦੁਰਲਭ ਮਾਨਸ ਦੇਹ ਓਏ ਸੱਜਣਾ, ਆਖਰ ਹੋਣੀ ਖੇਹ ਓਏ ਸੱਜਣਾ। ਇੱਕ ਦਿਨ ਕੂਚ ਨਗਾਰਾ ਵੱਜਣਾ,
ਇੱਕ ਦਿਨ ਕੂਚ ਨਗਾਰਾ ਵੱਜਣਾ,
ਨਹੀਂ ਕਿਸੇ ਅਟਕਾਉਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਉਹ ਸੱਜਣਾ ਰੋਜ ਰੋਜ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਉਹ ਸੱਜਣਾ ਰੋਜ ਰੋਜ ਨਹੀਂ ਆਉਣਾ। ਵਿੱਚ ਖੁਦ ਤਕਬਰੀ ਦੇ ਰਹਿ ਕੇ ਹੰਕਾਰ 'ਚ ਭੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਵਿੱਚ ਖੁਦ ਤਕਬਰੀ ਦੇ ਰਹਿ ਕੇ ਹੰਕਾਰ 'ਚ ਭੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਇਹ ਨੀ ਤੇਰਾ ਅਸਲ ਟਿਕਾਣਾ,
ਇੱਕ ਦਿਨ ਇੱਥੋਂ ਪੈਣਾ ਜਾਣਾ।
ਇਹ ਨੀ ਤੇਰਾ ਅਸਲ ਟਿਕਾਣਾ,
ਇੱਕ ਦਿਨ ਇੱਥੋਂ ਪੈਣਾ ਜਾਣਾ।
ਦੱਸ ਕੀ ਸੱਜਣਾ ਨਾਲ ਲੈ ਜਾਣਾ, ਦੱਸ ਕੀ ਸੱਜਣਾ ਨਾਲ ਲੈ ਜਾਣਾ।
ਦਿਨਾਂ ਦਾ ਪ੍ਰਾਹੁਣਾ ਇਸ ਰੰਗਲੀ ਦੁਨੀਆ ਤੇ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ ਰੋਜ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ ਰੋਜ ਨਹੀਂ ਆਉਣਾ। ਉਹ ਵੀ ਨਾ ਰਹੇ ਇਸ ਦੁਨੀਆ ਤੇ ਜਿਨ੍ਹਾਂ ਕਾਲ ਬੱਧਾ ਸੀ ਪਾਵੇ ਨਾ।
ਕਈ ਵੈਤ ਨੰਤਰ ਹੋ ਗੁਜਰੇ, ਕਈ ਵੈਤ ਨੰਤਰ ਹੋ ਗੁਜਰੇ, ਜੋ ਮੌਤ ਤੱਕੇ ਕੋਈ ਜਾਵੇ ਨਾ।
ਉਹ ਵੀ ਨਾ ਰਹੇ ਇਸ ਦੁਨੀਆ ਤੇ ਜਿਨ੍ਹਾਂ ਕਾਲ ਬੱਧਾ ਰੋਜ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ। ਹੋਏ ਇੱਕ ਨੇਕੀ ਬਦੀ ਹੈ ਨਾਲ ਜਾਣੀ, ਬਾਕੀ ਜੋ ਸਿਮਰਨ ਕਰ ਲਏਗਾ। ਓਏ ਭਵ ਜਲ ਵਿਖੜਾ ਸਾਗਰ ਹੈ, ਕਰਮਾਂ ਦੇ ਬੇੜੇ ਤਰ ਲਏਗਾ, ਕਰਮਾਂ ਦੇ ਬੇੜੇ ਤਰ ਲਏਗਾ।
ਉਹ ਬੰਦੇ ਬੰਦਗੀ ਕਰ ਬਖਸ਼ਾ ਭੁੱਲਾਂ, ਉਹ ਬੰਦੇ ਬੰਦਗੀ ਕਰ ਬਖਸ਼ਾ ਭੁੱਲਾਂ, ਜਿਹੜੀ ਵਿੱਚ ਭੁਲੇਖੇ ਦੇ ਭੁੱਲ ਹੋ ਗਈ, ਪਛਤਾਏਗਾ ਵਕਤ ਵਿਹਾਏ ਕੇ ਤੇ।
ਜਦੋਂ ਛਾਨਣੀ ਸ਼ਮਾ ਜਈ ਗੁੱਲ ਹੋ ਗਈ, ਉਹ ਜਿਨ੍ਹਾਂ ਜਿਨ੍ਹਾਂ ਨੇ ਉਸ ਦਾ ਜਾਪ ਕੀਤਾ, ਤੇ ਹਸਤੀ ਉਹਨਾਂ ਦੀ ਉਸ ਤੇ ਤੁੱਲ ਹੋ ਗਈ। ਕਾਹਦਾ ਹੁਸਨ ਜਵਾਨੀ ਦਾ ਮਾਣ ਸੂਫੀ, ਇੱਥੇ ਕਈਆਂ ਦੀ ਫਿਟਕਰੀ ਖੇਲ ਹੋ ਗਈ, ਇੱਥੇ ਕਈਆਂ ਦੀ ਫਿਟਕਰੀ ਖੇਲ ਹੋ ਗਈ।
ਇੱਕ ਨੇਕੀ ਬਦੀ ਹੈ ਨਾਲ ਜਾਣੀ, ਬਾਕੀ ਜੋ ਸਿਮਰਨ ਕਰ ਲਏਗਾ।
ਇਹ ਭਵਜਲ ਬਿਖੜਾ ਸਾਗਰ ਹੈ, ਭਵਜਲ ਬਿਖੜਾ ਸਾਗਰ ਹੈ, ਹੈ ਕਰਮਾਂ ਦੇ ਬੇੜੇ ਤਰ ਜੇਗਾ।
ਕੋਮਲ ਮਨ ਗੁਰ ਚਰਨੀ ਲਾ ਕੇ,
ਝੂਠੇ ਧੰਦੇ ਦਿਲੋਂ ਭੁਲਾ ਕੇ।
ਕੋਮਲ ਮਨ ਗੁਰ ਚਰਨੀ ਲਾ ਕੇ,
ਝੂਠੇ ਧੰਦੇ ਦਿਲੋਂ ਭੁਲਾ ਕੇ।
ਰਾਣੇ ਹੈ ਜਸ ਉਸ ਦਾ ਗਾ ਕੇ, ਰਾਣੇ ਹੈ ਜਸ ਉਸ ਦਾ ਗਾ ਕੇ, ਜੀਵਨ ਸਫਲ ਬਣਾਉਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ ਰੋਜ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ ਰੋਜ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ ਰੋਜ ਨਹੀਂ
ਆਉਣਾ।